ਦੇਖੋ, ਮਾਨ ਸਾਹਿਬ ਪਰਿਵਾਰਵਾਦ ਦੇ ਉੱਤੇ ਨਹੀਂ ਸੋਚ ਸਕਦੇ, ਕਿਉਂ ਕਰਕੇ ਪਿਛਲਾ ਪਰਿਵਾਰ ਉਹਨਾਂ ਨੇ ਛੱਡ ਦਿੱਤਾ ਹੈ ਤੇ ਨਵੇਂ ਨੂੰ ਧਾਰ ਲਿਆ ਹੈਗਾ। ਤੇ ਇਹ ਇੱਕ ਜਿਹੜਾ ਪਤੀ ਹੁੰਦਾ ਹੈ, ਉਹ ਸਾਰੇ ਪਰਿਵਾਰ ਨੂੰ ਇੱਕ ਸਮਝਦਾ ਹੈ। ਸੋ ਪਰਿਵਾਰਵਾਦ ਦੀ ਜੇ ਗੱਲ ਕਰਨੀ ਹੈ, ਮੋਦੀ ਸਾਹਿਬ ਦੀ ਵੀ ਸ਼ਾਦੀ ਹੋਈ ਹੋਈ ਹੈ, ਸਿੱਖ ਮਜ਼ਹਬ ਦੇ ਵਿੱਚ ਗ੍ਰਹਿਸਥ ਲਿਖਿਆ ਹੋਇਆ ਹੈ, ਤੇ ਮੋਦੀ ਸਾਹਿਬ ਕਦੇ ਵੀ ਆਪਣੀ ਧਰਮ ਪਤਨੀ ਨੂੰ ਘਰੇ ਨਹੀਂ ਰੱਖਦੇ ਹੈਗੇ। ਤੇ ਜਿਹਦਾ ਮਤਲਬ ਹੈ ਕਿ ਇਹ ਬਹੁਤ ਬੀਬੀਆਂ ਦੇ ਖਿਲਾਫ ਜ਼ਬਰ ਕਰ ਰਹੇ ਆ ਮੋਦੀ ਸਾਹਿਬ, ਤੇ ਇਹ ਨਹੀਂ ਹੋਣਾ ਚਾਹੀਦਾ। ਇਹ ਜਿਹੜਾ ਸੈਂਟਰਲ ਵਿਮਨਸ ਕਮਿਸ਼ਨ ਹੈ, ਉਸ ਨੂੰ ਨੋਟ ਲੈਣਾ ਚਾਹੀਦਾ ਹੈ ਕਿ ਮੋਦੀ ਸਾਹਿਬ ਸ਼ਾਦੀਸ਼ੁਦਾ ਆਦਮੀ ਆਪਣੇ ਘਰ ਵਾਲਿਆਂ ਨੂੰ ਕਿਉਂ ਇਹ ਬਾਹਰ ਕੱਢ ਦਿੱਤਾ ਹੈਗਾ। ਆਪਣੇ ਪਹਿਲੇ ਮਨਮੋਹਨ ਸਿੰਘ ਸੀਗੇ ਪ੍ਰਾਈਮ ਮਿਨਿਸਟਰ, ਜਿਹੜੇ ਵੀ ਮੁਲਕ ਦੇ ਵਿੱਚ ਜਾਂਦੇ ਸੀ, ਆਪਣੀ ਸਰਦਾਰਨੀ ਸਾਹਿਬ ਨੂੰ ਨਾਲ ਲੈ ਕੇ ਜਾਂਦੇ ਸੀਗੇ। ਤਾਂ ਮੇਰਾ ਮਤਲਬ ਹੈ ਕਿ ਇਹ ਰੀਤ ਇੰਡੀਆ ਦੀ ਨਹੀਂ ਹੈ ਕਿ ਸ਼ਾਦੀ ਕਰਾ ਲਓ ਤੇ ਆਪਣੀ ਘਰਵਾਲੀ ਨੂੰ ਬਾਹਰ ਸਿੱਟ ਦਿਓ। ਐ ਕੂੜੇਦਾਨ ਬੀਬੀ ਨਹੀਂ ਹੁੰਦੀ, ਉਹ ਧਰਮ ਪਤਨੀ ਹੁੰਦੀ ਹੈ, ਉਹਦਾ ਸਟੇਟਸ ਆਪਣੇ ਘਰ ਵਾਲੇ ਦੇ ਬਰਾਬਰ ਹੁੰਦਾ।
ਮਾਨ ਸਾਹਿਬ, ਲਾਸਟ ਸਵਾਲ, ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਤੁਸੀਂ ਕਿਵੇਂ ਲੈ ਰਹੇ ਹੋ? ਜਿਵੇਂ ਪਰਸੋਂ ਸੰਗਰੂਰ ਵਿੱਚ ਵਾਪਰਿਆਗਾ, ਜੇਲ੍ਹ ਦੇ ਵਿੱਚ ਦੋ ਕਤਲ ਹੋਏ ਨੇ।
ਇਹ ਤਾਂ ਮਾੜੀ ਗੱਲ ਹੈ ਜੀ ਕਿ ਪਰ ਮੈਂ ਸੰਗਰੂਰ ਦਾ ਐਮਪੀ ਹਾਂ, ਮੈਂ ਤਾਂ ਦੇਖਿਆ ਕਿ ਮੈਂ ਕੋਈ ਕਿਤੇ ਜ਼ਬਰ ਨਹੀਂ ਹੋਣ ਦਿੱਤਾ, ਦੁਕਾਨਦਾਰਾਂ ਦੇ ਕੋਲੇ ਕੋਈ ਉਹ ਫਿਰੌਤੀ ਨਹੀਂ ਲੈਣ ਦਿੱਤੀ, ਕੋਈ ਇੱਥੇ ਹੜਤਾਲਾਂ ਨਹੀਂ ਹੋਣ ਦਿੱਤੀਆਂ ਜਿਹਦੇ ਨਾਲ ਇੱਕ ਦਿਨ ਵੀ ਬਾਜ਼ਾਰ ਬੰਦ ਹੋਵੇ ਤੇ ਕਿਸਾਨਾਂ ਦਾ ਕੰਮ ਬੰਦ ਹੋਵੇ। ਮੈਂ ਬਿਲਕੁਲ ਇਹਦੇ ਤੇ ਅਟੈਂਸ਼ਨ ਰੱਖੀ ਹੈ ਤੇ ਬਿਲਕੁਲ ਕੋਈ ਫੌਜਦਾਰੀ ਕਿਸੇ ਦੇ ਉੱਤੇ ਨਹੀਂ ਕਰਾਈ, ਜਿਵੇਂ ਐਮਪੀਜ਼ ਤੇ ਮਿਨਿਸਟਰਸ ਆਪਣੇ ਦੁਸ਼ਮਣਾਂ ਦੇ ਉੱਤੇ ਕਰਾ ਲੈਂਦੇ ਹੈ। ਮੇਰਾ ਕੋਈ ਦੁਸ਼ਮਣ ਨਹੀਂ ਹੈਗਾ। ਬਿਲਕੁਲ ਸਫਾਈ ਦੇ ਨਾਲ ਡੇਢ ਸਾਲ ਤੁਹਾਡਾ ਇਹ ਇਲਾਕਾ ਇੱਕ ਮੈਂਬਰ ਪਾਰਲੀਮੈਂਟ ਨੇ ਚਲਾਇਆ।
ਮਾਨ ਸਾਹਿਬ, ਗਿਆਰਾਂ ਬਾਰਾਂ ਦਿਨਾਂ ਦੇ ਉੱਤੇ ਇੱਕ ਕਿਸਾਨ ਦੀ ਮੌਤ ਨੂੰ ਲੈ ਕੇ ਕਿਸਾਨ ਧਰਨੇ ਤੇ ਬੈਠੇ ਐਸਡੀਐਮ ਦਫ਼ਤਰ ਦੇ ਵਿੱਚ, ਤੇ ਉਹਦੀ ਲਾਸ਼ ਹੈ ਜਿਹੜੀ ਰਜਿੰਦਰਾ ਹਸਪੀਟਲ ਦੇ ਵਿੱਚ ਪਈ ਹੈ। ਉਸ ਨੂੰ ਦੌਰਾ ਪੈ ਚੁੱਕਿਆ ਸੀਗਾ ਜਦੋਂ ਸੈੱਲੋਂ ਦੇ ਵਿਰੋਧ ਦੇ ਵਿੱਚ ਗਏ। ਕੀ ਕਹਿਣਾ ਚਾਹ ਰਹੇ ਹੋ ਤੁਸੀਂ?
ਮੈਂ ਉੱਥੇ ਮਿਲਣ ਗਿਆ ਸੀਗਾ ਜੀ, ਸਾਰੇ ਜਿੰਨੇ ਵੀ ਮਰੀਜ਼ ਸੀਗੇ ਮੈਂ ਉਹਨਾਂ ਨੂੰ ਮਿਲ ਕੇ ਆਇਆ ਹੈਗਾ। ਤੇ ਜਿਹੜੇ ਕਿਸਾਨਾਂ ਦਾ ਇਹ ਹੈੱਡ ਸੀਗਾ, ਉਹ ਰਜਿੰਦਰਾ ਹਸਪੀਟਲ ਦੀ ਮੋਰਚਰੀ ਦੇ ਵਿੱਚ ਪਹਿਰੇਦਾਰ ਬਣ ਕੇ ਖੜਾ ਸੀ। ਉਸ ਨੇ ਪੁਲਿਸ ਨੂੰ ਕਿਹਾ ਕਿ ਅਸੀਂ ਸਿਮਰਨਜੀਤ ਸਿੰਘ ਮਾਨ ਨੂੰ ਅੰਦਰ ਨਹੀਂ ਜਾਣ ਦੇਣਾ। ਮੈਂ ਉਹਦੇ ਉੱਤੇ ਸ਼ਾਲ ਪਾਉਣਾ ਸੀਗਾ, ਸਰੋਪਾ ਪਾਉਣਾ ਸੀ, ਪਰ ਕਿਸਾਨ ਯੂਨੀਅਨ ਦੇ ਲੀਡਰ ਨੇ ਮੈਨੂੰ ਅੰਦਰ ਨਹੀਂ ਜਾਣ ਦਿੱਤਾ। ਮੈਂ ਉੱਥੇ ਕੋਈ ਗੜਬੜ ਨਹੀਂ ਕੀਤੀ, ਪੁਲਿਸ ਨੂੰ ਨਹੀਂ ਕਿਹਾ ਕਿ ਮੈਨੂੰ ਜ਼ਬਰਦਸਤੀ ਅੰਦਰ ਲੈ ਕੇ ਜਾਓ। ਜਿਵੇਂ ਉਹਨਾਂ ਨੇ ਕਿਹਾ ਮੈਂ ਉਸ ਤਰ੍ਹਾਂ ਕੀਤਾ। ਮੈਨੂੰ ਬੜਾ ਅਫਸੋਸ ਹੈ ਕਿ ਕਿਸਾਨਾਂ ਦੇ ਉੱਤੇ ਬਹੁਤ ਭਾਰੀ ਜ਼ਬਰ ਸ਼ੰਭੂ ਤੇ ਦੂਸਰੇ ਖਨੌਰੀ ਹੋ ਰਹੇ ਹੈ, ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਇਹ ਹਕੂਮਤ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਇਨਸਾਨ ਨਹੀਂ ਸਮਝਦੀ। ਤੇ ਜਦੋਂ ਗੋਲੀ ਮਾਰ ਰਹੀ ਸੀਗੀ ਬੀਜੇਪੀ ਤੇ ਆਰਐਸਐਸ ਦੇ ਜਿਹੜੇ ਖਿੱਕਰ ਖਾਕੀ ਨਿੱਕਰਾਂ ਵਾਲੇ ਹੈ, ਉਹ ਗੋਲੀ ਦੀ ਆੜ ਦੇ ਵਿੱਚ ਕਿਸਾਨਾਂ ਦੇ ਕੈਂਪ ਦੇ ਵਿੱਚ ਵੜ ਗਏ ਤੇ ਕਿਸਾਨਾਂ ਦੇ ਜਿਹੜੇ ਟਰੈਕਟਰ ਸੀਗੇ ਉਹਨਾਂ ਦੇ ਵਿੱਚ ਖੰਡ ਪਾਤੀ ਹੈ, ਜਿਹਦੇ ਨਾਲ ਸਾਰੇ ਟਰੈਕਟਰ ਨਾਸ਼ ਕਰ ਦਿੱਤੇ ਗਏ ਹੈ। ਸੋ ਮੇਰਾ ਮਤਲਬ ਹੈ ਬੀਜੇਪੀ ਤੇ ਆਰਐਸ ਇਹ ਸ਼ਹਿਰੀ ਪਾਰਟੀ ਹੈ, ਇਹ ਕਿਸਾਨਾਂ ਨੂੰ, ਕਿਸਾਨ ਮਜ਼ਦੂਰਾਂ ਨੂੰ ਨਹੀਂ ਸਮਝਦੀ, ਸਾਡਾ ਬਾਰਡਰ ਪਾਕਿਸਤਾਨ ਨਾਲ ਨਹੀਂ ਖੋਲ੍ਹਦੀ ਜਿਹਦੇ ਨਾਲ ਅਸੀਂ ਹਰੇ ਹੋਈਏ, ਫੈਲੀਏ, ਪੈਸਾ ਆਵੇ। ਇਹ ਸਿਰਫ ਸਿੱਖਾਂ ਦੇ ਲਈ। ਇੰਡੀਆ ਦੀ ਗੌਰਮੈਂਟ ਦੇ ਵਿੱਚ ਕੋਈ ਜਗ੍ਹਾ ਰਹੀ ਨਹੀਂ, ਕੋਈ ਸਪੇਸ ਨਹੀਂ ਰਹੀ ਕਿ ਅਸੀਂ ਥੋੜ੍ਹੀ ਵੀ ਚੀਜ਼ ਮੰਗ ਸਕੀਏ ਜਾਂ ਕਰ ਸਕੀਏ।
ਕਿਵੇਂ ਦਾ ਹੰਗਾਰਾ ਮਿਲ ਰਿਹਾ ਇਸ ਚੋਣ ਦੇ ਵਿੱਚ, ਜਿਹੜਾ ਕਿੰਨੇ ਕੁ ਫਤਵੇ ਨਾਲ ਜਿਹੜਾ ਜਿਮਨੀ ਚੋਣ ਦਾ ਰਿਕਾਰਡ ਤੋੜੋਗੇ?
ਇਹ ਤੁਸੀਂ ਜਰਨਲਿਸਟ ਤੁਸੀਂ ਜਰਨਲਿਸਟ ਨੂੰ, ਤੁਹਾਨੂੰ ਸਾਰਾ ਕੁਝ ਪਤਾ। ਮੈਂ ਤਾਂ ਆਪਣੀ ਤਾਰੀਫ ਕਰੂੰਗਾ, ਤੁਸੀਂ ਦੇਖ ਕੇ ਆਪਣੀ ਆਵਾਜ਼ ਕਰ ਦਿਓ।